ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਫੇਮਸ ਯੂਟਿਊਬਰ, ਇੰਸਟਾਗ੍ਰਾਮਰ ਹਰਮਨ ਖੋਸਾ, ਜਿਹਦੇ ਬਾਰੇ ਤੁਸੀਂ ਸਾਰੇ ਜਾਣਦੇ ਹੋਵੋਗੇ, ਜਿਹੜੇ ਕਿ ਆਪਣੀ ਦਾਦੀ ਦੇ ਨਾਲ ਫਨੀ ਵੀਡੀਓਜ਼ ਬਣਾਉਂਦੇ ਨੇ। ਤੇ ਉਹਨਾਂ ਦੀ YouTube journey, Instagram journey ਕਦੋਂ ਸਟਾਰਟ ਹੋਈ ਸੀ? ਅੱਜ ਤੋਂ ਉਹ 5 ਸਾਲ ਪਹਿਲਾਂ ਸੋਸ਼ਲ ਮੀਡੀਆ ਤੇ ਆਏ ਸੀਗੇ ਤੇ ਜਿਹੜੀ ਉਹਨਾਂ ਦੀ ਸਟਾਰਟਿੰਗ ਸੀਗੀ, ਉਹ ਹੋਈ ਸੀ ਟਿਕਟੋਕ ਤੋਂ। ਟਿਕਟੋਕ ਬੈਨ ਹੋਣ ਤੋਂ ਬਾਅਦ ਫਿਰ ਉਹ ਇੰਸਟਾਗ੍ਰਾਮ ਤੇ ਉਹਨਾਂ ਨੇ ਆਪਣਾ ਕੰਮ ਸਟਾਰਟ ਕੀਤਾ। ਸਟਾਰਟਿੰਗ ਦੇ ਵਿੱਚ ਉਹ ਲਿਪਸਿੰਗ ਤੇ ਡਾਂਸਿੰਗ ਵਾਲੀਆਂ ਵੀਡੀਓਜ਼ ਹੀ ਪਾਉਂਦੇ ਸੀਗੇ, ਜਿਹਦੇ ਵਿੱਚ ਉਹਨਾਂ ਨੂੰ ਕੋਈ ਖਾਸ ਕਾਮਯਾਬੀ ਨਹੀਂ ਮਿਲੀ ਸੀਗੀ। ਤਾਂ ਫਿਰ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਦਾਦੀ ਦੇ ਨਾਲ ਵੀਡੀਓਜ਼ ਪਾਉਣੀਆਂ ਸਟਾਰਟ ਕੀਤੀਆਂ। ਆਪਣੀ ਦਾਦੀ ਨਾਲ ਉਹ ਫਨੀ ਵੀਡੀਓਜ਼ ਪਾਉਂਦੇ ਸੀਗੇ, ਜਦੋਂ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਰੀਚ ਮਿਲੀ ਜਿਹੜੀਆਂ ਵੀਡੀਓਜ਼ ਦੇ ਨਾਲ। ਤੇ ਉਹਨਾਂ ਦੀ ਦਾਦੀ ਦੇ ਨਾਲ ਹੀ ਉਹਨਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋਈਆਂ ਤੇ ਜਿਹਦੇ ਕਰਕੇ ਉਹਨਾਂ ਦੇ ਜਿਹੜੇ ਫੋਲੋਅਰਸ ਨੇ, ਅੱਜ ਉਹਨਾਂ ਦੇ ਫੋਲੋਅਰ 1.2 ਮਿਲੀਅਨ ਇੰਸਟਾਗ੍ਰਾਮ ਤੇ ਉਹਨਾਂ ਦੇ ਫੋਲੋਅਰਸ ਨੇ ਤੇ YouTube ਤੇ ਉਹਨਾਂ ਦੇ 4 ਲੱਖ ਤੋਂ ਪਲੱਸ ਸਬਸਕ੍ਰਾਈਬਰਸ ਨੇ। ਤੇ ਜੇ ਆਪਾਂ ਗੱਲ ਕਰੀਏ ਉਹਨਾਂ ਦੀ ਫੈਮਿਲੀ ਦੀ, ਤਾਂ ਉਹਨਾਂ ਦੀ ਫੈਮਿਲੀ ਦੇ ਵਿੱਚ ਉਹਨਾਂ ਦੇ ਮਦਰ, ਫਾਦਰ ਤੇ ਉਹਨਾਂ ਦੀ ਦਾਦੀ ਤੇ ਹਰਮਨ ਆਪ, ਕਿਉਂਕਿ ਉਹ ਇਕੱਲੇ ਹੀ ਸਿੰਗਲ ਨੇ ਤੇ ਉਹਨਾਂ ਦੇ ਕੋਈ ਬ੍ਰਦਰ ਸਿਸਟਰ ਨਹੀਂ ਹੈਗਾ। ਤੇ ਇੱਕ ਸੰਧੂ ਹੋਣਾਂ ਨਾਲ ਵੀ ਹੈ ਨਾ, ਕਈ ਲੋਕਾਂ ਨੂੰ ਨਹੀਂ ਪਤਾ ਹੋਣਾ ਕਿ ਸੰਧੂ ਹੋਣਾਂ ਨਾਲ ਉਹਨਾਂ ਦੀ ਕੀ ਰਿਸ਼ਤੇਦਾਰੀ ਹੈ। ਸੰਧੂ ਹੋਣਾਂ ਨਾਲ ਉਹਨਾਂ ਦੀ ਕੋਈ ਰੀਅਲ, ਮਤਲਬ ਕੋਈ ਐਵੇਂ ਰੀਅਲ ਰਿਸ਼ਤੇਦਾਰੀ ਨਹੀਂ ਹੈਗੀ। ਤੇ ਜਿੱਥੇ ਹਰਮਨ ਦਾ ਪਿੰਡ ਹੈ, ਜਲੰਧਰ ਦੇ ਨੀਅਰ ਉਹਨਾਂ ਦਾ ਇੱਕ ਛੋਟਾ ਜਿਹਾ ਪਿੰਡ ਹੈ, ਤੇ ਉੱਥੇ ਸੰਧੂ ਹੋਣਾਂ ਦੇ ਨਾਨਕੇ ਨੇ, ਮਤਲਬ ਮਾਮੇ ਭੂਆ ਦੇ ਮੁੰਡੇ ਨੇ। ਉਹ ਰੀਅਲ ਨਹੀਂ ਹੈਗੇ, ਬਟ ਉਹ ਰੀਅਲ ਵਾਂਗੂ ਹੀ ਵਰਤਦੇ ਨੇ। ਤੇ ਸਟਾਰਟਿੰਗ ਦੇ ਵਿੱਚ ਉਹ ਇਕੱਠੇ ਹੀ ਵੀਡੀਓਜ਼ ਬਣਾਉਂਦੇ ਹੁੰਦੇ ਸੀਗੇ। ਇਕੱਠੇ ਵੀਡੀਓਜ਼ ਬਣਾਉਣ ਕਰਕੇ ਹੀ ਉਹਨਾਂ ਦਾ ਫਰੈਂਡ ਸਰਕਲ ਸੀ ਜਿਹੜਾ, ਉਹ ਸਟਾਰਟ ਹੋਇਆ ਸੀਗਾ। ਤੇ ਉਸ ਤੋਂ ਬਾਅਦ ਹੌਲੀ ਹੌਲੀ ਉਹ ਫਰੈਂਡ ਸਰਕਲ ਰਿਸ਼ਤੇਦਾਰੀ 'ਚ ਬਦਲ ਗਿਆ ਤੇ ਅੱਜ ਉਹ ਰਿਸ਼ਤੇਦਾਰਾਂ ਵਾਂਗੂ ਹੀ ਵਰਤਦੇ ਨੇ। ਤੇ ਜੇ ਆਪਾਂ ਗੱਲ ਕਰਦੇ ਹਾਂ ਉਹਨਾਂ ਦੀ ਇਨਕਮ ਦੀ, ਉਹਨਾਂ ਦੀ YouTube earning ਦੀ, ਇੰਸਟਾਗ੍ਰਾਮ ਤੇ, ਇੰਸਟਾਗ੍ਰਾਮ ਦੀ ਉਹਨਾਂ ਦੀ ਜਿਹੜੀ ਅਰਨਿੰਗ ਆ, ਉਹ ਲੱਖ ਤੋਂ 1.5 ਲੱਖ ਰੁਪਇਆ ਮੰਥਲੀ ਆ। ਤੇ ਜਿਹੜੀ ਉਹਨਾਂ ਦੀ YouTube ਤੋਂ ਅਰਨਿੰਗ ਆ, ਉਹ 2 ਤੋਂ 3 ਲੱਖ ਰੁਪਇਆ ਉਹਨਾਂ ਦੀ YouTube ਤੋਂ ਆ। ਤੇ ਮਤਲਬ ਟੋਟਲ ਉਹਨਾਂ ਦੀ 3 ਤੋਂ 4 ਲੱਖ ਰੁਪਇਆ ਮੰਥਲੀ ਅਰਨਿੰਗ ਹੈਗੀ ਆ। ਤੇ ਇਸ ਟਾਈਮ ਉਹਨਾਂ ਦੀ ਏਜ 25 ਸਾਲ ਹੈ, 2000 ਦਾ ਉਹਨਾਂ ਦਾ ਬਰਥ ਹੈ ਤੇ 25 ਸਾਲ ਏਜ ਹੈ। ਤੇ 25 ਸਾਲ ਦੀ ਏਜ ਵਿੱਚ ਉਹਨਾਂ ਨੇ ਬਹੁਤ ਕੁਛ ਮਤਲਬ ਅਚੀਵ ਕੀਤਾ। ਤੇ 20 ਸਾਲ ਦੀ ਏਜ ਦੇ ਵਿੱਚ ਉਹਨਾਂ ਨੇ ਆਪਣੀ YouTube journey ਸੀ, YouTube ਨਹੀਂ, ਇੰਸਟਾਗ੍ਰਾਮ ਤੇ ਉਹ ਆਏ ਸੀਗੇ। ਤੇ YouTube journey ਹੈ ਜਿਹੜੀ, ਉਹ ਉਹਨਾਂ ਦੀ 2 ਸਾਲ ਪਹਿਲਾਂ ਸਟਾਰਟ ਹੋਈ ਸੀਗੀ ਤੇ ਬਹੁਤ ਜਲਦੀ ਉਹਨਾਂ ਨੇ 4 ਲੱਖ ਤੋਂ ਪਲੱਸ ਆਪਣੇ ਸਬਸਕ੍ਰਾਈਬਰਸ ਕਰ ਲਏ ਨੇ। ਤੇ ਜ਼ਿਆਦਾ ਜਿਹੜਾ ਪਿਆਰ ਮਿਲਿਆ ਉਹਨਾਂ ਨੂੰ, ਉਹ ਉਹਨਾਂ ਦੀ ਦਾਦੀ ਕਰਕੇ ਹੀ ਮਿਲਿਆ, ਕਿਉਂਕਿ ਉਹਨਾਂ ਦੀ ਦਾਦੀ ਨੇ ਜਿਹੜੇ ਉਹ ਬਹੁਤ ਜ਼ਿਆਦਾ ਵਧੀਆ ਨੇ, ਬਹੁਤ ਜ਼ਿਆਦਾ ਉਹਨਾਂ ਦੀਆਂ ਵਧੀਆ ਵੀਡੀਓਜ਼ ਹੁੰਦੀਆਂ ਨੇਗੀਆਂ, ਆਪਾਂ ਸਾਰੇ ਦੇਖਦੇ ਹਾਂ। ਤੇ ਅੱਜ ਦੀ ਵੀਡੀਓਜ਼ ਬਈ ਇੰਨਾ ਹੀ, ਤੇ ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਿਹੜੇ ਨਵੇਂ ਨੇ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ।